ਲੜਾਈ ਤਾਂ ਹੈਗੀ ਚੌਧਰ ਦੀ, ਲੜਾਈ ਤਾਂ ਹੈਗੀ ਪ੍ਰਧਾਨਗੀ ਦੀ, ਲੜਾਈ ਤਾਂ ਹੈਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ। ਉਹਨਾਂ ਨੂੰ ਹੁਣ ਚਾਹੇ ਸੌ ਹੀ ਪੈਂਦੀ, ਫਿਰ ਉਹ ਪੰਥਕ ਹੁੰਦੀ। ਲੋਕਾਂ ਨੇ ਮੇਰੇ ਖਿਆਲ ਦੇ ਅੰਦਰ ਆਉਣ ਵਾਲੇ ਸਮੇਂ ਦੇ ਅੰਦਰ ਬੀਬੀ ਸੁਰਜੀਤ ਕੌਰ ਜੀ ਸੀ ਉਹਨਾਂ ਦਾ ਨਾਂ ਨਾ, ਉਹਨਾਂ ਨੂੰ ਫਿਰ ਲੀਡਰ ਮੰਨਣਾ ਸੀ, ਕਹਿਣਾ ਇਹ ਲੀਡਰ ਹੈ।
ਬੀਬੀ ਜਗੀਰ ਕੌਰ ਵਰਗੇ ਬਾਗੀ ਹੋ ਗਏ। ਤੁਸੀਂ ਇਹ ਮੰਨਦੇ ਹੋ ਕਿ ਹੁਣ ਅਕਾਲੀ ਦਲ ਖਤਮ ਹੋ ਚੱਲਿਆ ਹੈ? ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਨੇ ਕਿ ਬਈ ਅਸੀਂ ਤਾਂ ਆਪਣੇ ਇਲਾਕੇ ਦੇ ਲੋਕਾਂ ਦੇ ਕੰਮ ਕਰਾਉਣੇ ਆ, ਜਿਸ ਕਾਰਨ ਅਸੀਂ ਇੱਧਰ ਆਏ ਹਾਂ।
ਇਹ ਤਾਂ ਸਿਰਫ ਐਵੇਂ ਗੱਲਾਂ ਹੀ ਨੇ ਵੀ ਕੰਮ ਹੈ। ਤੇ ਫਿਰ ਜੇ ਕੰਮ ਕਰਾਉਣੇ ਸੀ ਤਾਂ ਬੀਬੀ ਜੀ ਤੁਹਾਨੂੰ ਉਦੋਂ ਸੋਚਣਾ ਚਾਹੀਦਾ ਸੀ ਕਿਸੇ ਤਰੀਕੇ ਦੇ ਨਾਲ ਕਿ ਮੈਂ ਹੁਣ ਖੜੀ ਹਾਂ।
ਜਲੰਧਰ ਵੈਸਟ ਦੇ ਵਿੱਚ ਇਸ ਵਕਤ ਬਾਈ ਇਲੈਕਸ਼ਨ ਚੱਲ ਰਹੀ ਹੈ, ਜਿਸ ਦੇ ਵਿੱਚ ਲਗਾਤਾਰ ਪਾਰਟੀਆਂ ਜ਼ੋਰ ਲਗਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲ ਹੀ ਦੇ ਵਿੱਚ ਬੀਬੀ ਸੁਰਜੀਤ ਕੌਰ ਹੋਰੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਵੱਲੋਂ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ, ਜਿਸ ਤੋਂ ਬਾਅਦ ਸਿਆਸਤ ਹੋਰ ਗਰਮਾਈ ਹੋਈ ਹੈ। ਸੁਖਵਿੰਦਰ ਕੋਟਲੀ ਹੋਰੀ ਸਾਡੇ ਨਾਲ ਨੇ, ਗੱਲਬਾਤ ਅਸੀਂ ਕਰ ਲੈਣਾ। ਕੋਟਲੀ ਸਾਹਿਬ, ਜਿਹੜੀ ਬੀਬੀ ਕਹਿੰਦੀ ਪਈ ਸੀਗੀ ਕਿ ਮੈਨੂੰ ਪੰਥ ਬੜਾ ਪਿਆਰ ਦੇ ਰਿਹਾ ਹੈ, ਪੰਥ ਮੈਨੂੰ ਬੜਾ ਸਮਰਥਨ ਦੇ ਰਿਹਾ ਹੈਗਾ, ਉਹ ਬੀਬੀ ਹੁਣ ਸ਼੍ਰੋਮ ਆਪਣੀ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਆਪ ਦੇ ਵਿੱਚ ਚਲ ਗਈ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਤਾਂ ਪਹਿਲੀ ਤਾਂ ਇਹ ਅਨਫੋਰਚੂਨੇਟਲੀ ਗੱਲ ਹੈ ਕਿ ਜਿਹੜਾ ਸਭ ਤੋਂ ਪਹਿਲਾਂ ਸੁਖਬੀਰ ਬਾਦਲ ਜੀ ਨੇ ਉਹਨਾਂ ਨੂੰ ਟਿਕਟ ਦਿੱਤਾ ਹੈ, ਉਹਨਾਂ ਦੇ ਸਾਈਨਾਂ ਨਾਲ ਟਿਕਟ ਮਿਲਿਆ। ਅੱਜ ਤੱਕ ਮੇਰੇ ਖਿਆਲ ਇਸ ਚੀਜ਼ ਨੂੰ ਉਹਨਾਂ ਨੇ ਡਿਨਾਈ ਨਹੀਂ ਕੀਤਾ, ਕਿਉਂਕਿ ਉਹਨਾਂ ਨੇ ਉਹਨਾਂ ਨੇ ਟਿਕਟ ਦਿੱਤਾ ਹੈ। ਔਰ ਬਾਅਦ ਉਹਦੇ ਕੋਲੋਂ ਪੱਲਾ ਝਾੜ ਲੈਣਾ, ਇਹ ਮੇਰੇ ਖਿਆਲ ਸੁਖਬੀਰ ਬਾਦਲ ਜੀ ਦੇ ਲਈ ਜਾਂ ਅਕਾਲੀ ਦਲ ਦੇ ਲਈ ਠੀਕ ਨਹੀਂ ਸੀ। ਅਕਾਲੀ ਦਲ ਇੰਨਾ ਕੋਈ ਮਾੜਾ ਜਾਂ ਇੰਨਾ ਕੋਈ ਸਿਧਾਂਤਾਂ ਤੋਂ ਬਹੁਤਾ ਦੂਰ ਚਲਿਆ ਗਿਆ, ਠੀਕ ਹੈ, ਉਹ ਚੀਜ਼ ਅਲੱਗ ਹੈ, ਲੇਕਿਨ ਜੇ ਰਾਜਨੀਤੀ ਦੇ ਮੁਤਾਬਕ ਦੇਖਿਆ ਜਾਵੇ ਤਾਂ ਅਕਾਲੀ ਦਲ ਨੂੰ ਇੰਨਾ ਛੋਟਾ ਸਮਝ ਕੇ ਨਹੀਂ ਰਾਜਨੀਤੀ ਕਰਨੀ ਚਾਹੀਦੀ। ਮੈਂ ਬੜੀ ਸਪਸ਼ਟ ਤੇ ਸਾਫ਼ ਗੱਲ ਕਰਦਾ। ਔਰ ਤੁਸੀਂ ਕਹਿ ਰਹੇ ਹੋ ਕਿ ਅਸੀਂ ਹਾਲਾਤਾਂ ਨੂੰ ਦੇਖ ਕੇ ਸਾਡੇ ਕੋਲ ਉੱਥੇ ਲੜਨ ਦੀ ਸਮਰੱਥਾ ਤੇ ਵੋਟਰ ਸਾਡਾ ਜਿਹੜਾ ਇੰਨਾ ਜ਼ਿਆਦਾ ਨਹੀਂ ਹੈ, ਅਸੀਂ ਇਸ ਕਰਕੇ ਉਮੀਦਵਾਰ ਨੂੰ ਵਾਪਸ ਲੈ ਲਿਆ। ਸੁਖਬੀਰ ਜੀ, ਤੁਹਾਨੂੰ ਇਸ ਗੱਲ ਦੀ ਸੰਗ ਹੋਣੀ ਚਾਹੀਦੀ ਹੈ। ਤੁਸੀਂ ਪੰਥ ਦੀ ਸਰਮੌਰ ਹਸਤੀ, ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਤੀਨਿਧਤਾ ਕਰਦੇ ਹੋ, ਤੇ ਅੱਜ ਤੁਹਾਨੂੰ ਉਮੀਦਵਾਰ ਵਾਪਸ ਲੈਣੇ ਪੈ ਜਾਣ ਇਹ ਕਹਿ ਕੇ ਕਿ ਸਾਡੇ ਕੋਲ ਸਮਰੱਥਾ ਨਹੀਂ ਹੈ, ਸਾਡੀ ਉੱਥੇ ਬਹੁਤੀ ਕੋਈ ਗੱਲਬਾਤ ਹੈ ਨਹੀਂ ਹੈ, ਤਾਂ ਫਿਰ ਮੈਂ ਸਮਝਦਾ ਕਿ ਤੁਸੀਂ ਪੰਜਾਬ ਦਾ ਬੇੜਾ ਕਿੱਦਾਂ ਪਾਰ ਲਾਓਗੇ? ਤੁਸੀਂ ਕਹਿੰਦੇ ਸੀ ਅਸੀਂ ਪੰਜਾਬ ਦੀਆਂ ਸਫਾਂ ਦੇ ਅੰਦਰ ਸਿਧਾਂਤਾਂ ਨੂੰ ਅੱਗੇ ਲੈ ਕੇ ਜਾਣਾ। ਮੇਰੇ ਖਿਆਲ ਦੇ ਅੰਦਰ ਵੋਟਾਂ ਦੀ ਰਾਜਨੀਤੀ, ਉਮੀਦਵਾਰ ਦਾ ਜਿੱਤ ਹਾਰ ਜਾਣਾ ਇਹ ਸੁਭਾਵਿਕ ਹੁੰਦਾ ਹੈ, ਪਰ ਲੇਕਿਨ ਸਿਧਾਂਤ ਤਾਂ ਦੋਸਤੋ ਕਿਤੇ ਨਾ ਕਿਤੇ ਕਾਇਮ ਰਹਿੰਦੇ ਨੇ। ਮੇਰੇ ਖਿਆਲ ਦੇ ਅੰਦਰ ਉਹਨਾਂ ਦੇ ਕੋਲ ਸ਼ਾਇਦ ਹੋਰ ਕੋਈ ਚਾਰਾ ਵੀ ਨਹੀਂ ਵਸਿਆ ਕਿ ਜਦੋਂ ਉਹਦੀ ਕੋਈ ਵਾਹ ਹੀ ਨਹੀਂ ਫੜੇਗਾ ਤਾਂ ਵਿਚਾਰੀ ਕੀ ਕਰੇਗੀ। ਪਰ ਉਹਨਾਂ ਦਾ ਉੱਥੇ ਜਾਣਾ ਠੀਕ ਨਹੀਂ ਹੈ।
ਲੜਦੇ ਸੀ ਤਾਂ ਫਿਰ ਲੜਦੇ ਰਹਿੰਦੇ, ਜਿੰਨੀਆਂ ਪੈਂਦੀਆਂ ਮੇਰੇ ਖਿਆਲ ਦੇ ਅੰਦਰ ਉਹ ਅਕਾਲੀ ਦਲ ਦੇ ਲਈ ਇੱਕ ਬਹੁਤ ਵੱਡਾ ਚੈਲੰਜ ਸਾਬਤ ਹੋਣਾ ਸੀ। ਔਰ ਜਿਹੜੀ ਗੱਲ ਉਹ ਕਹਿ ਰਹੇ ਨੇ ਕਿ ਬਾਦਲ ਆਪਣੇ ਸਿਧਾਂਤਾਂ ਤੋਂ ਪਰੇ ਚਲਾ ਗਿਆ ਔਰ ਅੱਜ ਸਹੁੰ ਵੀ ਖਾ, ਉਹ ਮੇਰੇ ਖਿਆਲ ਖਿਮਾ ਜਾਚਨਾ ਵੀ ਕੀਤੀ ਜਾ ਰਹੀ, ਠੀਕ ਹੈ, ਗੁਰੂ ਦੇ ਦਰ ਤੇ ਕੋਈ ਵੀ ਜਾ ਕੇ ਅਰਦਾਸ ਕਰ ਸਕਦਾ, ਆਪਣੀ ਖਿਮਾ ਜਾਚਨਾ ਕਰ ਸਕਦਾ, ਪਰ ਮੇਰੇ ਖਿਆਲ ਦੇ ਅੰਦਰ ਸੁਖਬੀਰ ਜੀ ਇਹ ਨੌਬਤ ਕਿਉਂ ਆ ਰਹੀ ਹੈ? ਅੱਜ ਤੁਹਾਨੂੰ ਮੰਨਣਾ ਪਏਗਾ ਕਿ ਤੁਸੀਂ ਆਪਣੇ ਉਹਨਾਂ ਹਾਲਾਤਾਂ ਦੇ ਅੰਦਰ ਆਪਣੀ ਪਾਰਟੀ ਨੂੰ ਇੱਥੋਂ ਤੱਕ ਲੈ ਆਏ ਹੋ। ਉਮੀਦਵਾਰ ਨੂੰ ਵਾਪਸ ਲੈ ਕੇ ਤੁਸੀਂ ਪੰਜਾਬ ਦੇ ਅੰਦਰ ਇੱਕ ਇਹ ਸਲੋਗਨ ਜ਼ਰੂਰ ਦੇ ਦਿੱਤਾ ਕਿ ਹੁਣ ਸਾਡਾ ਇੱਥੇ ਕੁਝ ਨਹੀਂ ਰਿਹਾ।
ਤੁਹਾਡੇ ਹਿਸਾਬ ਨਾਲ ਜਿਸ ਹਿਸਾਬ ਦੇ ਨਾਲ ਅਕਾਲੀ ਦਲ ਲਗਾਤਾਰ ਟੁੱਟਦੀ ਹੋਈ ਨਜ਼ਰ ਆ ਰਹੀ ਹੈ, ਜਿਸ ਹਿਸਾਬ ਨਾਲ ਅਕਾਲੀ ਦਲ ਨੇ ਆਪਣਾ ਉਮੀਦਵਾਰ ਖੜ੍ਹਾ ਕੀਤਾ, ਉਸ ਤੋਂ ਬਾਅਦ ਆਪਣਾ ਚੋਣ ਨਿਸ਼ਾਨ ਵਾਪਸ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਸ ਤੋਂ ਬਾਅਦ ਅਕਾਲੀ ਦਲ ਦਾ ਉਹ ਧੜਾ ਜੋ ਅਕਾਲੀ ਦਲ ਨੂੰ ਮਜ਼ਬੂਤ ਕਰਦਾ ਸੀ ਉਹ ਅਲੱਗ ਹੋ ਗਿਆ, ਬੀਬੀ ਜਗੀਰ ਕੌਰ ਵਰਗੇ ਬਾਗੀ ਹੋ ਗਏ। ਤੁਸੀਂ ਇਹ ਮੰਨਦੇ ਹੋ ਕਿ ਹੁਣ ਅਕਾਲੀ ਦਲ ਖਤਮ ਹੋ ਚੱਲਿਆ ਹੈ?
ਦੇਖੋ, ਮੈਂ ਤਾਂ ਪਹਿਲਾਂ ਹੀ ਕਹਿ ਕਹਿ ਰਿਹਾ ਕਿ ਉਹ ਗੱਲਾਂ ਜਿਹੜੀਆਂ ਸਿਧਾਂਤਕ ਤੌਰ ਦੇ ਉੱਤੇ ਅੱਗੇ ਜਾਣੀਆਂ ਚਾਹੀਦੀਆਂ, ਇੱਕ ਰਵਾਇਤਾਂ ਜਿਹੜੀਆਂ ਪਰੰਪਰਾਵਾਂ ਸੀਗੀਆਂ ਉਹ ਕਿਤੇ ਨਾ ਕਿਤੇ ਅਕਾਲੀ ਦਲ ਦੀ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਬਣਦੀਆਂ ਸੀਗੀਆਂ। ਉਹਨਾਂ ਵੱਲੋਂ ਉਮੀਦਵਾਰ ਵਾਪਸ ਲਿਆ ਜਾਣਾ ਹੀ ਇੱਕ ਕਮਜ਼ੋਰੀ ਸਾਬਤ ਕਰਦਾ, ਇੱਕ ਹਾਰ ਨੂੰ ਜਿਹੜਾ ਉਹਨਾਂ ਨੇ ਆਪਣੇ ਗਲ ਪਹਿਲਾਂ ਹੀ ਪਾ ਲਿਆ।
ਬੀਬੀ ਸੁਰਜੀਤ ਕੌਰ ਹੋਰੀ ਤਾਂ ਕਹਿੰਦੇ ਸੀਗੇ, ਕੁਝ ਹੀ ਦਿਨ ਇੰਟਰਵਿਊ ਕੀਤੀ ਉਹਨਾਂ ਦੇ ਨਾਲ, ਉਹ ਕਹਿੰਦੇ ਕਿ ਮੈਨੂੰ ਪੰਥ ਬੜਾ ਸਮਰਥ ਜਿਹੜਾ ਕਰ ਰਿਹਾ ਹੈ। ਉਸ ਤੋਂ ਬਾਅਦ ਬੀਬੀ ਜਗੀਰ ਕੌਰ ਹੋਰੀ ਅੰਮ੍ਰਿਤਪਾਲ ਹੋਰਾਂ ਦੇ ਘਰ ਦੇ ਵਿੱਚ ਵੀ ਗਏ, ਉਹਨਾਂ ਤੋਂ ਵੀ ਸਮਰਥਨ ਮੰਗਿਆ ਤੇ ਹੋਰ ਵੀ ਥਾਵਾਂ ਦੇ ਉੱਤੇ ਗਏ। ਪੰਥ ਲਗਾਤਾਰ ਚਾਹੇ ਮਾਇਆ ਪੱਖੋਂ ਹੋਵੇ ਜਾਂ ਫਿਰ ਚਾਹੇ ਹੋਰ ਪੱਖੋਂ ਹੋਵੇ ਸਮਰਥ ਤੌਰ ਦੇ ਉੱਤੇ ਸਹਾਇਤਾ ਕਰ ਰਿਹਾ ਸੀਗਾ। ਫਿਰ ਬੀਬੀ ਦਾ ਅਕਾਲੀ ਦਲ ਨੂੰ ਛੱਡ ਕੇ ਜਾਂ ਫਿਰ ਆਪਣੀ ਟਿਕਟ ਨੂੰ ਛੱਡ ਕੇ ਆਪ ਦੇ ਵਿੱਚ ਜਾਣਾ ਇੱਕ ਪੋਲੀਟੀਕਲ ਸਟੰਟ ਹੈ ਜਾਂ ਫਿਰ ਉਸ ਤੋਂ ਇਲਾਵਾ ਕੋਈ ਲਹਿਦਾ ਹੈ?
ਜੇ ਸੁਖਬੀਰ ਬਾਦਲ ਹੀ ਕਹਿ ਰਿਹਾ ਵੀ ਸਾਡੇ ਕੋਲ ਅਸੀਂ ਉਮੀਦਵਾਰ ਵਾਪਸ ਲੈ ਰਹੇ ਹਾਂ, ਸਾਡੇ ਕੋਲ ਉੱਥੇ ਕੁਝ ਨਹੀਂ ਹੈਗਾ, ਤਾਂ ਫਿਰ ਜਿਹੜਾ ਇੱਕ ਅਨਾਇਡ ਗਰੁੱਪ ਹੈ ਤਾਂ ਫਿਰ ਉਹਦੇ ਕੋਲ ਪੱਲੇ ਕੀ ਹੋਊਗਾ? ਮੈਂ ਬੀਇੰਗ ਏ ਪੋਲੀਟੀਸ਼ੀਅਨਸ, ਪੋਲਿਟਿਕਸ ਤੌਰ ਦੇ ਉੱਤੇ ਗੱਲ ਕਰ ਰਿਹਾ। ਜਦੋਂ ਪਾਰਟੀ ਦਾ ਹੀ ਪ੍ਰਧਾਨ ਕਹਿ ਰਿਹਾ, ਉਹਨੂੰ ਵਿਚਾਰੀ ਨੂੰ ਪਤਾ ਲੱਗ ਗਿਆ ਕਿ ਜਿਹੜੇ ਨਾਲ ਵੀ ਤੁਰੇ ਫਿਰਦੇ ਆ ਇਹਨਾਂ ਦੀ ਲੜਾਈ ਲੜੂਈ ਤਾਂ ਹੈਗੀ ਆਪਸ ਵਿੱਚ ਹੀ, ਲੜਾਈ ਤਾਂ ਹੈਗੀ ਚੌਧਰ ਦੀ, ਲੜਾਈ ਤਾਂ ਹੈਗੀ ਪ੍ਰਧਾਨਗੀ ਦੀ, ਲੜਾਈ ਤਾਂ ਹੈਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ। ਉਹਨੂੰ ਵੀ ਪਤਾ ਲੱਗ ਗਿਆ ਹੋਣਾ ਕਿਉਂਕਿ ਉਹਨਾਂ ਦੇ ਘਰ ਵਾਲੇ ਹਸਬੈਂਡ ਜੀ ਬੜੇ ਅੱਛੇ ਸਾਡੇ ਦੋਸਤ ਸੀਗੇ, ਬੜਾ ਅਕਾਲੀ ਦਲ ਲਈ ਉਹਨਾਂ ਨੇ ਕੰਮ ਕੀਤਾ, ਜਥੇਦਾਰ ਪ੍ਰੀਤਮ ਸਿੰਘ ਉਹਨਾਂ ਦਾ ਨਾਂ ਹੁੰਦਾ ਸੀਗਾ। ਤਾਂ ਉਹਨੇ ਵੀ ਵਿਚਾਰੀ ਨੂੰ ਪਤਾ ਲੱਗ ਗਿਆ ਹੋਣਾ ਵੀ ਉਹ ਉਹ ਸੁਖਬੀਰ ਦੇ ਪੱਲੇ ਕੱਖ ਨਹੀਂ ਰਿਹਾ, ਇਹ ਜਿਹੜੇ ਆ ਇਹ ਮੈਨੂੰ ਗੱਭੇ ਜਿਹੜਾ ਆ ਉਹ ਘੜੀਸੀ ਜਾਂਦੇ ਹੈਗੇ ਆ। ਇਸ ਕਰਕੇ ਉਹਨੇ ਦੋਨਾਂ ਤੋਂ ਛੁਟਕਾਰਾ ਪਾਇਆ। ਰਾਜਨੀਤਿਕ ਤੌਰ ਦੇ ਉੱਤੇ ਤਾਂ ਠੀਕ ਹੈ ਵੀ ਜਦੋਂ ਉਹ ਨਹੀਂ ਬਾਂਹ ਫੜਦੇ, ਉਹ ਨਹੀਂ ਬਣਦੇ, ਫਿਰ ਕਿੱਥੇ ਜਾਊ ਅਗਲਾ ਉਮੀਦਵਾਰ? ਮੈਂ ਉਹਨਾਂ ਦੇ ਉੱਤੇ ਕੋਈ ਟਿੱਪਣੀ ਨਹੀਂ ਕਰ ਰਿਹਾ, ਕੋਈ ਉਂਗਲੀ ਨਹੀਂ ਚੁੱਕ ਰਿਹਾ, ਪਰ ਉਹਨਾਂ ਨੂੰ ਲੜਨਾ ਚਾਹੀਦਾ ਸੀ। ਉਹਨਾਂ ਨੂੰ ਆਮ ਆਦਮੀ ਪਾਰਟੀ 'ਚ ਬਿਲਕੁਲ ਵੀ ਨਹੀਂ ਸੀ ਜਾਣਾ ਚਾਹੀਦਾ। ਉਹਨਾਂ ਨੂੰ ਹੁਣ ਚਾਹੇ ਸੌ ਹੀ ਪੈਂਦੀ, ਫਿਰ ਉਹ ਪੰਥਕ ਹੁੰਦੀ।
ਸੌ ਹੀ ਪੈਂਦੀ, ਉਹ ਇੱਕ ਸਿਧਾਂਤਕ ਵੋਟ ਹੁੰਦੀ। ਪੰਜ ਹਜ਼ਾਰ ਪੈਂਦਾ, ਦੋ ਹਜ਼ਾਰ ਪੈਂਦਾ, ਦਸ ਹਜ਼ਾਰ ਪੈਂਦਾ, ਵੀਹ ਪੈਂਦਾ, ਉਹ ਫਿਰ ਇੱਕ ਸਿਧਾਂਤਕ ਜਿਹੜੀ ਗੱਲ ਹੈ। ਲੋਕਾਂ ਨੇ ਮੇਰੇ ਖਿਆਲ ਦੇ ਅੰਦਰ ਆਉਣ ਵਾਲੇ ਸਮੇਂ ਦੇ ਅੰਦਰ ਬੀਬੀ ਸੁਰਜੀਤ ਕੌਰ ਜੀ ਸੀ ਉਹਨਾਂ ਦਾ ਨਾਂ ਨਾ, ਉਹਨਾਂ ਨੂੰ ਫਿਰ ਲੀਡਰ ਮੰਨਣਾ ਸੀ, ਕਹਿਣਾ ਇਹ ਲੀਡਰ ਹੈ। ਪਰ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਇੱਕ ਮੇਰੇ ਖਿਆਲ ਦੇ ਅੰਦਰ ਦਲ ਦੇ ਨਾਲ ਧੋਖਾ ਹੀ ਕੀਤਾ, ਉਹਨੂੰ ਚਾਹੇ ਅਨਾਇਡ ਗਰੁੱਪ ਦੇ ਨਾਲ ਕਹਿ ਦਈਏ, ਚਾਹੇ ਦੋਏ, ਉਹ ਵਿਚਾਰੇ ਗੱਭੇ ਫਸ ਗਏ, ਉਹਨਾਂ ਕੋਲ ਹੋਰ ਕੋਈ ਚਾਰਾ ਨਹੀਂ ਸੀ।
ਹੁਣ ਪ੍ਰੈਸ ਹੁਣ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਨੇ ਕਿ ਬਈ ਅਸੀਂ ਤਾਂ ਆਪਣੇ ਇਲਾਕੇ ਦੇ ਲੋਕਾਂ ਦੇ ਕੰਮ ਕਰਾਉਣੇ ਆ, ਜਿਸ ਕਾਰਨ ਅਸੀਂ ਇੱਧਰ ਆਏ ਹੈਗੇ ਆ।
ਮੇਰੇ ਉਹ ਕੰਮ ਤਾਂ ਮਾਂ ਨਹੀਂ ਬਥੇਰਾ ਕਹੀ ਜਾਂਦਾ, ਮੈਂ ਆਪੇ ਹੀ ਕਰ ਦੇਣਾ, ਠੀਕ ਹੈ ਕਿ ਨਹੀਂ? ਕੰਮ ਤਾਂ ਹੁਣ ਭਗਤ ਜੀ ਬਥੇਰਾ ਕਹੀ ਜਾਂਦੇ, ਤਾਂ ਬੀਬੀ ਜੀ ਨੇ ਉਹ ਵਿਚਾਰੀ ਨੇ ਉੱਥੇ ਕਿਆ ਕਰਵਾ ਲੈਣਾ ਹੈਗਾ ਆ। ਇਹ ਤਾਂ ਸਿਰਫ ਐਵੇਂ ਗੱਲਾਂ ਹੀ ਨੇ ਵੀ ਕੰਮ ਹੈ। ਤੇ ਫਿਰ ਜੇ ਕੰਮ ਕਰਾਉਣੇ ਸੀ ਤਾਂ ਬੀਬੀ ਜੀ ਤੁਹਾਨੂੰ ਉਦਣ ਸੋਚਣਾ ਚਾਹੀਦਾ ਸੀ ਕਿਸੇ ਤਰੀਕੇ ਦੇ ਨਾਲ ਕਿ ਮੈਂ ਹੁਣ ਖੜੀ ਹਾਂ। ਮੇਰੇ ਖਿਆਲ ਦੇ ਅੰਦਰ ਉਹਨਾਂ ਨੂੰ ਇੱਕ ਸਿਧਾਂਤਕ ਤੌਰ ਦੇ ਉੱਤੇ ਖੜੇ ਰਹਿਣਾ ਚਾਹੀਦਾ ਸੀ। ਮੈਂ ਨਿੱਜੀ ਉਹਨਾਂ ਦੇ ਉੱਤੇ ਕੋਈ ਟਿੱਪਣੀ ਨਹੀਂ ਕਰ ਰਿਹਾ। ਮੈਂ ਤਾਂ ਦੇਖੋ ਪੰਥਕ ਸਫਾਂ ਦੀ, ਪੰਥਕ ਸੋਚ ਦੀ, ਇਸ ਇਹ ਪੰਜਾਬ ਦੇ ਅੰਦਰ ਇੱਕ ਸਿਧਾਂਤਕ ਜਿਹੜੀ ਉਹ ਮੈਂ ਗੱਲ ਕਰ ਰਿਹਾ, ਜਦ ਕਿ ਮੇਰਾ ਇਹ ਕਹਿਣਾ ਵਾਜਬ ਨਹੀਂ ਹੈ, ਮੈਂ ਮੰਨ ਰਿਹਾ, ਮੇਰੀ ਕੌਨਸ਼ੀਅਸ ਅਲਾਉ ਨਹੀਂ ਕਰਦੀ ਕਿ ਮੈਂ ਹੋਰ ਅੱਗੇ ਜਾਵਾਂ, ਪਰ ਮੈਂ ਸਮਝਦਾ ਕਿ ਇੱਕ ਰਵਾਇਤਾਂ ਨੂੰ, ਇੱਕ ਪਾਰਟੀ ਦੀ ਇਮੇਜ ਨੂੰ ਕਹਿ ਦਈਏ ਕਿ ਇਨਸਾਨੀਅਤ ਤੌਰ ਦੇ ਉੱਤੇ ਇਨਸਾਨ ਦੀ ਇਮੇਜ ਨੂੰ ਬਿਲਡ ਕਰਨ ਵਾਸਤੇ ਮੈਂ ਕਹਿੰਦਾ ਉਹਨੂੰ ਭਾਵੇਂ ਪੰਜ ਸੌ ਹੀ ਪੈਂਦਾ, ਉਹਨਾਂ ਨੂੰ ਭਾਵੇਂ ਦਸ ਹਜ਼ਾਰ ਹੀ ਪੈਂਦਾ, ਤਾਂ ਮੇਰੇ ਖਿਆਲ ਦੇ ਅੰਦਰ ਬੀਬੀ ਜੀ ਨੂੰ ਲੋਕਾਂ ਨੇ ਸਰਾਹਣਾ ਸੀ। ਪਰ ਉਹਨਾਂ ਦਾ ਆਮ ਆਦਮੀ ਪਾਰਟੀ ਵਿੱਚ ਜਾਣਾ ਦੋਨਾਂ ਨੂੰ ਧੋਖਾ ਦੇਣ ਵਾਲੀ ਗੱਲ ਹੀ ਆ। ਅਕਾਲੀਆਂ ਨੂੰ ਵੀ, ਉਹਨਾਂ ਨੂੰ ਵੀ ਧੋਖਾ ਦੇ ਦਿੱਤਾ ਤੇ ਜਿਹੜੇ ਵਿਚਾਰੇ ਨਾਲ ਸੀਗੇ ਉਹਨਾਂ ਨੂੰ ਵੀ ਧੋਖਾ ਦੇ ਦਿੱਤਾ। ਬੀਬੀ ਜੀ ਦੇ ਲਈ ਠੀਕ ਨਹੀਂ ਹੈ, ਇਹ ਸਮਾਜ ਲਈ ਵੀ ਠੀਕ ਨਹੀਂ ਹੈ, ਲੋਕਾਂ ਲਈ ਵੀ ਠੀਕ ਨਹੀਂ ਹੈ, ਪੰਥ ਲਈ ਵੀ ਠੀਕ ਲਈ ਨਹੀਂ ਹੈ, ਇਹ ਪੰਜਾਬ ਤੇ ਪੰਜਾਬੀਅਤ ਲਈ ਵੀ ਠੀਕ ਨਹੀਂ ਹੈ। ਮੇਰੇ ਖਿਆਲ ਦੇ ਅੰਦਰ ਮੈਨੂੰ ਅਫਸੋਸ ਹੈ ਇਸ ਗੱਲ ਦਾ।
ਠੀਕ, ਸ਼ੁਕਰੀਆ। ਤਾਂ ਸੁਖਵਿੰਦਰ ਕੋਟਲੀ ਹੋਰੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਬੀਬੀ ਸੁਰਜੀਤ ਕੌਰ ਹੋਰੀ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਨੇ, ਉਹ ਸਰਾਸਰ ਗਲਤ ਹੈ, ਕਿਉਂਕਿ ਜੇਕਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਉਹਨਾਂ ਤੋਂ ਟਿਕਟ ਵਾਪਸ ਲੈਣ ਦੀ ਗੱਲ ਕਹੀ, ਜੇਕਰ ਉਹਨਾਂ ਤੋਂ ਚੋਣ ਨਿਸ਼ਾਨ ਲੈਣ ਦੀ ਗੱਲ ਜੇਕਰ ਕਹੀ ਹੈਗੀ ਹੈ, ਫਿਰ ਵੀ ਉਹਨਾਂ ਨੇ ਇੱਕ ਚੀਜ਼ ਲਿਆ ਸੀਗਾ ਕਿ ਬਈ ਮੈਂ ਚੋਣ ਲੜਨਾ ਹੈ, ਤੇ ਜੇਕਰ ਉਹਨਾਂ ਨੇ ਇਹ ਨਿਰਣੇ ਲੈ ਹੀ ਲਿਆ ਸੀਗਾ ਤਾਂ ਉਹਨਾਂ ਨੂੰ ਇਹ ਚੋਣ ਲੜਨੀ ਚਾਹੀਦੀ ਸੀਗੀ, ਚਾਹੇ ਉਹਨਾਂ ਨੂੰ ਵੋਟਾਂ ਦਸ ਪੈਣ, ਸੌ ਪੈਣ ਜਾਂ ਫਿਰ ਹਜ਼ਾਰ ਪੈਣ। ਤਾਂ ਲੋਕਾਂ ਦੇ ਮਨ ਦੇ ਵਿੱਚ ਜਾਂ ਪੰਥ ਦੇ ਮਨ ਦੇ ਵਿੱਚ ਉਹਨਾਂ ਦੇ ਲਈ ਕਿਸੇ ਤਰੀਕੇ ਦਾ ਗਿਲਾ ਸ਼ਿਕਵਾ ਜਿਹੜਾ ਹੈ ਉਹ ਨਹੀਂ ਰਹਿਣਾ ਸੀਗਾ। ਪਰ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਬੀਬੀ ਸੁਰਜੀਤ ਕੌਰ ਹੋਰਾਂ ਵੱਲੋਂ ਆਪਣੇ ਉੱਪਰ ਕਈ ਲਾਂਛਨ ਜਿਹੜੇ ਨੇ ਉਹ ਲਗਵਾ ਲਏ ਗਏ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.